ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਠੰਡ ਠੁੰਡ ਤੋਂ ਠੀਕ ਹੋ ਭਾਈ ਸਾਰੇ? ਅਸੀਂ ਵੀ ਠੀਕ ਹਾਂ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਸਾਰਿਆਂ ਨੂੰ ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ, ਪਰਮਾਤਮਾ ਸਰਬੱਤ ਦਾ ਭਲਾ ਕਰੇ। ਸੋ ਅੱਜ ਮੈਂ ਤੁਹਾਨੂੰ ਸੁਣਾਉਣ ਲੱਗੀ ਹਾਂ ਇੱਕ ਧਰੂੰ ਤਾਰੇ ਦੀ ਦੱਸਣ ਲੱਗੀ ਆ ਵੀ ਜਿਹੜਾ ਇੱਕ ਬਾਲਕ ਤੋਂ ਧਰੂੰ ਤਾਰਾ ਕਿਵੇਂ ਬਣਿਆ। ਇਹਨੂੰ ਕਹਾਣੀ ਕਹਿ ਲਓ, ਬਾਤ ਕਹਿ ਲਓ, ਬਾਤ ਕਹਿਣ 'ਚ ਜ਼ਿਆਦਾ ਮਜ਼ਾ ਆਉਂਦਾ ਅਤੇ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਸਾਰੀ ਸੁਣਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਭਾਈ ਸਾਧ ਸੀ। ਉਹ ਸਾਧ ਸ਼ਹਿਰ ਤੋਂ ਬਾਹਰ ਉਹਨੇ ਆਪਦੀ ਆਪਦਾ ਆਸ਼ਰਮ ਬਣਾਇਆ ਹੋਇਆ ਸੀ, ਕੁਟੀਆ ਬਣਾਈ ਹੋਈ ਸੀ, ਜਿਹੜੀ ਕਿ ਬਹੁਤ ਜ਼ਿਆਦਾ ਜਗ੍ਹਾ ਦੇ ਵਿੱਚ ਸੀ। ਉੱਥੇ ਬਾਗ ਬੂਗ ਲੱਗੇ ਹੋਏ ਸੀ, ਮਾਲੀ ਰੱਖੇ ਹੋਏ ਸੀ ਉਹਨੇ ਅਤੇ ਚੇਲੇ ਚਾਪਟੇ ਉਹਦੇ ਨੌਕਰ ਚਾਕਰ ਬਹੁਤ ਰੱਖੇ ਹੋਏ ਸੀ। ਇੱਕ ਭਾਈ ਉਹਨੇ ਕੁੱਤੀ ਰੱਖੀ ਹੋਈ ਸੀ। ਜਦੋਂ ਚੇਲੇ ਉਹਨੂੰ ਜਿੱਥੇ ਵੀ ਨਵ੍ਹਾਉਂਦੇ ਸਾਧ ਨੂੰ, ਤਾਂ ਉਹ ਕੁੱਤੀ ਉੱਥੇ ਬਹੁਤ ਡੂੰਘਾ ਟੋਆ ਪੱਟ ਦਿੰਦੀ। ਦੂਜੇ ਦਿਨ ਉਹਨੂੰ ਭਰਦੇ ਸਾਧ ਨੂੰ, ਜਿੱਥੇ ਜਿਹੜੇ ਪਾਸੇ ਵੀ ਨਵ੍ਹਾਉਂਦੇ ਉੱਥੇ ਫੇਰ ਕੁੱਤੀ ਟੋਆ ਪੱਟ ਦਿਆ ਕਰੇ, ਉਹ ਫੇਰ ਉਹਨੂੰ ਭਰਿਆ ਕਰਨ। ਭਾਈ ਉਹ ਰੋਜ਼ ਦਾ ਕੰਮ ਹੋ ਗਿਆ, ਜਿੱਥੇ ਵੀ ਸਾਧ ਨੂੰ ਨਵ੍ਹਾਇਆ ਕਰਨ ਕੁੱਤੀ ਬਹੁਤ ਡੂੰਘਾ ਟੋਆ ਪੱਟ ਦਿਆ ਕਰੇ, ਉਹਨਾਂ ਨੂੰ ਭਰਨਾ ਪਿਆ ਕਰੇ ਚੇਲਿਆਂ ਨੂੰ। ਉਹ ਤੰਗ ਆ ਗਏ। ਇੱਕ ਦਿਨ ਉਹ ਇਕੱਠੇ ਹੋ ਕੇ ਸਾਧ ਨੂੰ ਕਹਿੰਦੇ ਵੀ ਜਿਹੜੀ ਇਹ ਕੁੱਤੀ ਹੈ ਬਾਬਾ ਜੀ, ਅਸੀਂ ਇਹ ਤੋਂ ਬਹੁਤ ਤੰਗ ਹਾਂ। ਇਹ ਜਿੱਥੇ ਵੀ ਤੁਹਾਨੂੰ ਨਵ੍ਹਾਉਂਦੇ ਹਾਂ ਉੱਥੇ ਬਹੁਤ ਡੂੰਘਾ ਟੋਆ ਪੱਟ ਦਿੰਦੀ ਹੈ, ਅਸੀਂ ਫਿਰ ਉਹਨੂੰ ਭਰਦੇ ਹਾਂ, ਰੋਜ਼ ਦਾ ਕੰਮ ਹੈ ਇਹਦਾ। ਉਹ ਕਹਿੰਦਾ, ਉਹ ਬੋਲਿਆ ਨਹੀਂ ਜੀ ਸਾਧ ਕੁਛ। ਉਹ ਬਾਹਰ ਨਿਕਲਿਆ ਤਾਂ ਉਹਨੂੰ ਕੁੱਤੀ ਨੂੰ ਦੇਖ ਕੇ ਕਹਿੰਦਾ, ਜਿਹੜੀ ਕੁੱਤੀ ਟੋਆ ਪੱਟਦੀ ਸੀ, ਅਤੇ ਉਹਨੂੰ ਕਹਿੰਦਾ, ਜਾ ਉੱਗਣ ਹਾਰੀਏ, ਬਾਂਦਰੀ ਬਣ ਜਾ। ਉਹ ਜੀ ਬਾਂਦਰੀ ਬਣ ਗਈ ਕੁੱਤੀ। ਹੁਣ ਬਾਂਦਰੀ ਬਣ ਕੇ ਸਾਰੇ ਤਾਂ ਚੇਲਿਆਂ ਦੇ ਕੱਪੜੇ ਲੀੜੇ ਦਰੱਖਤਾਂ 'ਤੇ ਟੰਗ ਦਿਆ ਕਰੇ। ਇੱਕ ਉੱਥੇ ਮਾਲੀ ਮਾਲਣ ਦੇ ਛੋਟਾ ਜਿਹਾ ਬੱਚਾ ਸੀ, ਬੇਟਾ ਹੋਇਆ ਸੀ ਉਹਦੇ, ਉਹ ਉਹਨੂੰ ਬੱਚੇ ਨੂੰ ਚੱਕ ਕੇ ਲੈ ਜਿਆ ਕਰੇ ਮਾਲਣ ਦੇ ਬੱਚੇ ਨੂੰ, ਅਤੇ ਉਹਨੂੰ ਉੱਪਰ ਦਰੱਖਤਾਂ 'ਤੇ ਲਈ ਫਿਰਿਆ ਕਰੇ। ਤੁਹਾਨੂੰ ਪਤਾ ਹੀ ਹੋਣਾ ਵੀ ਇਹ ਜਿਹੜੀ ਬਾਂਦਰੀ ਹੁੰਦੀ ਹੈ ਨਾ, ਇਹ ਚੀਜ਼ ਨਹੀਂ ਨੀਚੇ ਫੈਂਕਦੀ ਹੁੰਦੀ। ਆਪ ਚਾਹੇ ਜਿਵੇਂ ਮਰਜ਼ੀ ਛਾਲਾਂ ਮਾਰੀ ਜਾਂਦੀ ਹੈ, ਚੀਜ਼ ਨਹੀਂ ਕਦੇ ਵੀ ਛੱਡਦੀ ਹੱਥ 'ਚੋਂ, ਕੁਛ ਵੀ ਹੋਵੇ।
ਅਤੇ ਭਾਈ ਉਹ ਮੁੰਡੇ ਨੂੰ ਲਈ ਫਿਰੀ ਜਾਇਆ ਕਰੇ ਇੱਕ ਦਰੱਖਤ ਤੋਂ ਉਹ ਡਾਹਣੇ 'ਤੇ, ਉਹ ਡਾਹਣੇ ਤੋਂ ਉਹ ਡਾਹਣੇ 'ਤੇ। ਭਾਈ ਉਹ ਵਿਚਾਰੇ ਮਗਰ ਮਗਰ ਮਾਲੀ ਅਤੇ ਮਾਲਣ ਫਿਰਿਆ ਕਰਨ, ਉਹ ਡਰਿਆ ਕਰਨ। ਫਿਰ ਹੱਥ ਬੰਨ੍ਹ ਕੇ ਗਏ ਦੋਨੇ ਜੀਅ ਸਾਧ ਲਵੇ, ਕਹਿੰਦੇ ਮਹਾਰਾਜ, ਅਸੀਂ ਤਾਂ ਇਹਨੇ ਬਹੁਤ ਤੰਗ ਕਰੇ ਹੋਏ ਹਾਂ, ਵੀ ਸਾਡੇ ਤਾਂ ਬੱਚੇ ਨੂੰ ਲੈ ਜਾਂਦੀ ਹੈ ਇਹ ਬਾਂਦਰੀ ਚੱਕ ਕੇ, ਵੀ ਨਾ ਜਾਣੇ ਕਿਹਦੇ ਹੱਥ 'ਚੋਂ ਡਿੱਗ ਪਿਆ ਬੱਚਾ ਸਾਡਾ ਤਾਂ, ਸਾਨੂੰ ਤਾਂ ਮਸਾਂ ਰੱਬ ਨੇ ਦਿੱਤਾ ਜਾ ਜਾਂਦੀ ਹੋ ਜੂਗੀ, ਸਾਡਾ ਕੀ ਬਣੂਗਾ, ਵੀ ਕੀ ਬਣੇ, ਇਸ ਗੱਲ ਦਾ ਹੱਲ ਕੱਢੋ। ਉਹ ਕਹਿੰਦਾ ਠੀਕ ਹੈ ਭਾਈ। ਫਿਰ ਬਾਂਦਰੀ ਦੇ ਸਾਹਮਣੇ ਵਗ ਗਿਆ, ਉਹਨੂੰ ਕਹਿੰਦਾ ਜਾ ਔਗਣ ਹਾਰੀਏ, ਹਿਰਨੀ ਬਣ ਜਾ। ਭਾਈ ਉਹ ਹਿਰਨੀ ਬਣ ਗਈ। ਹੁਣ ਹਿਰਨੀ ਕਾਹਦਾ ਬਣੀ, ਉਹ ਤਾਂ ਸਾਰੇ ਫਲ ਫਰੂਟ ਕੱਚੇ ਤੇ ਉਹ ਟੁੱਕ ਟੁੱਕ ਸੁੱਟ ਦਿਆ ਕਰੇ, ਪੱਕੇ ਨੇ ਕੋਈ ਖਾ ਲਿਆ, ਕੋਈ ਸਿੱਟ ਤਾ, ਸਾਰੇ ਬਾਗ ਬਾਗ ਦੇ ਵਿੱਚ ਫਿਰ ਜਿਆ ਕਰੇ ਜਿੱਥੇ ਜੀਅ ਕਰੇ, ਪਿਸ਼ਾਬ ਕਰਤਾ ਜਿੱਥੇ ਜੀਅ ਕਰੇ, ਮੀਂਗਣਾਂ ਕਰਤੀਆਂ, ਮੁਸਕ ਮਾਰਿਆ ਕਰੇ ਕਹਿੰਦੇ। ਉਹ ਭਾਈ ਫੇਰ ਉਹ ਤੋਂ ਦੁਖੀ ਆ ਗਏ ਸਾਰੇ ਚੇਲੇ ਚਾਪਟੇ ਅਤੇ ਮਾਲੀ ਇਕੱਠੇ ਹੋ ਕੇ ਸਾਧ ਨੂੰ ਕਹਿੰਦੇ ਮਹਾਰਾਜ, ਅਸੀਂ ਤਾਂ ਬਹੁਤ ਤੰਗ ਹਾਂ, ਇਹ ਤਾਂ ਆਹ ਕੁਛ ਕਰਦੀ ਹੈ। ਫੇਰ ਭਾਈ ਉਹਨੇ ਸਾਧ ਨੇ ਕੀ ਕਰਿਆ, ਉਹਨੂੰ ਕਹਿੰਦਾ ਜਾ ਔਗਣ ਹਾਰੀਏ, ਤੂੰ ਸਬਜ਼ ਪਰੀ ਬਣ ਜਾ। ਭਾਈ ਉਹ ਤਾਂ ਬਹੁਤ ਸੁੰਦਰ ਮੁਟਿਆਰ ਬਣ ਗਈ, ਸੋਹਣੀ ਸੁਨੱਖੀ ਲੰਬੀ ਲੰਜੀ ਕੁੜੀ ਬਣ ਗਈ ਉਹਦੀ ਤਾਂ। ਚਲੋ ਸਾਧ ਦੇ ਕੋਲ ਰਹਿੰਦੀ ਹੈ, ਉਹਦਾ ਕੰਮ ਧੰਦਾ ਕਰਾਉਂਦੀ ਹੈ, ਕਰਦੀ ਹੈ ਸਾਰਾ। ਭਾਈ ਲੋਕਾਂ 'ਚ ਚਰਚਾ ਹੋਣ ਲੱਗ ਗਈ ਸ਼ਹਿਰ 'ਚ ਵੀ ਸਾਧ ਦੀ ਕੁੜੀ ਹੈ ਇੱਕ, ਬਹੁਤ ਹੀ ਸੁੰਦਰ ਕੁੜੀ ਹੈ। ਤਾਂ ਲੋਕ ਉਹਨੂੰ ਦੇਖਣ ਜਾਇਆ ਕਰਨ। ਹੁਣ ਕਿਸੇ ਨੂੰ ਇਹ ਪਤਾ ਨਾ ਬਾਹਰ ਵੀ ਇਹ ਕਿਵੇਂ ਬਣੀ ਹੋਈ ਹੈ ਕੁੜੀ। ਤਾਂ ਭਾਈ ਜਿਹੜਾ ਸ਼ਹਿਰ ਦਾ ਰਾਜਾ ਸੀ, ਉਹਨੂੰ ਵੀ ਪਤਾ ਲੱਗ ਗਿਆ ਵੀ ਸਾਧ ਦੇ ਕੁੜੀ ਹੈਗੀ, ਬਹੁਤ ਸੋਹਣੀ ਕੁੜੀ ਹੈ, ਵੀ ਲੋਕ ਦੇਖਣ ਜਾਂਦੇ ਨੇ। ਵਜ਼ੀਰ ਨੂੰ ਕਹਿੰਦਾ ਚੱਲ ਆਪਾਂ ਵੀ ਦੇਖ ਕੇ ਆਈਏ ਵੀ ਇਹੀ ਜਿਹੀ ਕਹੀ ਜਿਹੀ ਕੁੜੀ ਹੈ ਜਿਹਦੇ ਥਾਂ ਥਾਂ ਚਰਚੇ ਹੁੰਦੇ ਨੇ। ਅਤੇ ਦੂਜੇ ਦਿਨ ਸਾ ਉਹ ਰਾਜਾ ਅਤੇ ਵਜ਼ੀਰ ਚਲੇ ਗਏ। ਰਾਜਾ ਕਹਿੰਦਾ ਵੀ ਮੈਂ ਰਾਜਿਆਂ ਵਾਲਾ ਭੇਸ ਨਹੀਂ, ਵੀ ਮੈਂ ਸਿੰਪਲ ਬੰਦੇ ਵਾਲਾ, ਸਾਦੇ ਬੰਦੇ ਵਾਲਾ ਭੇਸ ਬਣਾ ਕੇ ਜਾਊਂ, ਵੀ ਜੇ ਉਹਨੂੰ ਪਤਾ ਲੱਗ ਗਿਆ ਸਾਧ ਨੂੰ ਵੀ ਰਾਜਾ ਆਇਆ, ਕਹਿੰਦਾ ਉਹਨੂੰ ਹੰਕਾਰ ਹੋ ਜੂਗਾ ਵੀ ਰਾਜਾ ਵੀ ਮੇਰੀ ਕੁੜੀ ਦੇਖਣ ਆਇਆ। ਚਲੋ ਉਹ ਗਏ, ਸਾਧ ਨੇ ਦੇਖ ਲਿਆ ਵੀ ਰਾਜਾ ਆਉਂਦਾ ਤੁਰਿਆ। ਸਾਧ ਕੋਲੇ ਬੈਠੇ ਖੜ੍ਹੇ ਗੱਲਾਂ ਬਾਤਾਂ ਇੱਧਰਲੀਆਂ ਉੱਧਰਲੀਆਂ ਮਾਰੀਆਂ ਤਾਂ ਵਾਪਸ ਮੁੜਨ ਲੱਗੇ।
ਤਾਂ ਉਹ ਰਾਜਾ ਸੀ ਜਿਹੜਾ, ਉਹ ਦੇਖੇ ਪਿੱਛੇ ਮੁੜ ਮੁੜ ਉਹ ਕੁੜੀ ਨੂੰ ਦੇਖੀ ਜਾਵੇ। ਜਦੋਂ ਦੇਖੀ ਜਾਵੇ ਤਾਂ ਸਾਧ ਨੇ ਦੇਖਿਆ ਵੀ ਮੇਰੀ ਕੁੜੀ ਨੂੰ ਦੇਖਦਾ ਜਾਂਦਾ ਬਾਰ-ਬਾਰ ਪਿੱਛੇ ਮੁੜ ਕੇ। ਦੂਜੇ ਦਿਨ ਭਾਈ ਉਹਨੇ ਚੇਲਾ ਭੇਜਤਾ ਵੀ ਜਾ ਰਾਜੇ ਨੂੰ ਬੁਲਾ ਕੇ ਲਿਆ। ਚੇਲਾ ਗਿਆ, ਕਹਿੰਦਾ ਜੀ ਰਾਜਾ ਸਾਹਿਬ ਨੂੰ ਆਸ਼ਰਮ 'ਚ ਬਾਬਾ ਜੀਆਂ ਨੇ ਬੁਲਾਇਆ। ਰਾਜਾ ਡਰ ਗਿਆ, ਕਹਿੰਦਾ ਵੀ ਮੈਂ ਉਹਦੀ ਕੁੜੀ ਨੂੰ ਦੇਖਦਾ ਆਉਂਦਾ ਤੀ ਵੀ ਪਤਾ ਨਹੀਂ ਮੈਨੂੰ ਕੀ ਕਰ ਦੂਗਾ। ਵਜ਼ੀਰ ਨੂੰ ਕਹਿੰਦਾ ਤੂੰ ਜਾ ਆ। ਭਾਈ ਵਜ਼ੀਰ ਗਿਆ ਤਾਂ ਸਾਧ ਨੂੰ ਕਹਿੰਦਾ ਦੱਸੋ ਜੀ। ਉਹ ਕਹਿੰਦਾ ਮੈਂ ਤਾਂ ਰਾਜੇ ਨੂੰ ਬੁਲਾਇਆ, ਮੈਨੂੰ ਤਾਂ ਉਹਦੇ ਥਾਈਂ ਕੰਮ ਹੈ, ਮੈਂ ਗੱਲ ਕਰਨੀ ਹੈ, ਵੀ ਤੇਰੇ ਨਾਲ ਨਹੀਂ, ਉਸੇ ਨੂੰ ਭੇਜ। ਦੂਜੇ ਦਿਨ ਭਾਈ ਰਾਜਾ ਗਿਆ ਡਰਦਾ ਡਰਾਉਂਦਾ, ਤਾਂ ਸਾਧ ਉਹਨੂੰ ਕਹਿੰਦਾ ਵੀ ਆਹ ਮੇਰੀ ਕੁੜੀ ਹੈ, ਵੀ ਹੁਣ ਇਹ ਜਵਾਨ ਹੈ, ਮੈਂ ਇਹਦਾ ਵਿਆਹ ਕਰਨਾ, ਤੇਰੇ ਨਾਲ ਕਰਨਾ ਚਾਹੁੰਦਾ, ਵੀ ਦਾਜ ਦਹੂਜ ਮੇਰੇ ਕੋਲ ਕੁਛ ਨਹੀਂ, ਵੀ ਦੇਖ ਲੈ ਵੀ ਮੈਂ ਤੇਰੇ ਨਾਲ ਇਹਦਾ ਵਿਆਹ ਕਰਨਾ ਚਾਹੁੰਦਾ। ਉਹ ਕਹਿੰਦਾ ਜੀ ਠੀਕ ਹੈ, ਦਾਜ ਦਹੇਜ ਦੀ ਮੈਨੂੰ ਕੀ ਲੋੜ ਹੈ, ਮੈਂ ਤੇਰੇ ਕੋਲ ਤਾਂ ਪਹਿਲਾਂ ਹੀ ਮੇਰੇ ਕੋਲ ਬਹੁਤ ਕੁਛ ਹੈ, ਮੈਂ ਤਾਂ ਰਾਜਾ। ਅਤੇ ਉਹ ਕਹਿੰਦਾ ਵੀ ਤੁਸੀਂ ਦੱਸੋ ਵਿਆਹ ਤੁਹਾਡੇ ਪੰਡਤ ਨੂੰ ਮੈਂ ਇੱਥੇ ਲੈ ਕੇ ਆਵਾਂ ਜਾਂ ਮੇਰੇ ਮਹਿਲਾਂ 'ਚ ਕਰਾਂ? ਉਹ ਕਹਿੰਦਾ ਭਾਈ ਤੂੰ ਇੱਥੇ ਲੈ ਕੇ ਆ। ਤਾਂ ਭਾਈ ਉਹ ਦਿਨ ਰੱਖ ਕੇ ਵਿਆਹ ਕੇ ਲੈ ਗਿਆ ਉਹਨੂੰ ਕੁੜੀ ਨੂੰ। ਰਾਜੇ ਦਾ ਇਹ ਦੂਜਾ ਵਿਆਹ ਸੀ, ਪਹਿਲੇ ਵਿਆਹ ਦੇ ਉਹਦੇ ਇੱਕ ਬੱਚਾ ਸੀ, ਧਰੁਵ ਉਹਦਾ ਨਾਂ ਸੀ ਬੱਚੇ ਦਾ। ਤਾਂ ਜਦੋਂ ਲੈ ਗਿਆ ਵਿਆਹ ਕੇ, ਉਹਨੇ ਇੱਕ ਹੋਰ ਮਹਿਲ ਬਣਵਾਇਆ, ਉਹ ਰਾਣੀ ਨੂੰ ਉਹਨੇ ਉੱਥੇ ਰੱਖਿਆ ਫਿਰ ਸਾਧ ਦੀ ਕੁੜੀ ਨੂੰ। ਫਿਰ ਇੱਕ ਦਿਨ ਭਾਈ ਉਹ ਜਿਹੜਾ ਬੱਚਾ ਸੀ ਧਰੁਵ, ਉਹ ਰੋਜ਼ ਦੀ ਤਰ੍ਹਾਂ ਆਪਦੇ ਪਿਓ ਦੀ ਗੋਦੀ 'ਚ ਜਾ ਕੇ ਵੜ ਗਿਆ। ਤਾਂ ਉਹ ਜਿਹੜੀ ਸਾਧ ਦੀ ਕੁੜੀ ਸੀ ਰਾਣੀ, ਉਹਨੇ ਗੁੱਸੇ ਦੇ ਨਾਲ, ਨਫ਼ਰਤ ਦੇ ਨਾਲ ਉਹਨੂੰ ਗੋਦੀ 'ਚੋਂ ਬਾਂਹ ਫੜ ਕੇ ਗੋਦੀ 'ਚੋਂ ਕੱਢਤਾ। ਉਹਨੂੰ ਕਹਿੰਦੀ ਜੇ ਤੈਂ ਇਹ ਗੋਦੀ 'ਚ ਤਾਂ ਕਹਿੰਦੀ ਬੈਠਣਾ ਸੀ ਤਾਂ ਮੇਰੇ ਪੇਟੋਂ ਜਨਮ ਲੈਣਾ ਸੀ, ਕਹਿੰਦੀ ਇੱਥੇ ਤਾਂ ਉਹ ਬੱਚਾ ਬੈਠੂ ਜਿਹੜਾ ਮੇਰੇ ਪੇਟੋਂ ਜਨਮ ਲਊਗਾ, ਉਹਦਾ ਹੱਕ ਹੈ ਕਹਿੰਦੀ ਇਹ ਰਾਜਾ। ਭਾਈ ਮੁੰਡਾ ਬੜਾ ਦੁਖੀ ਹੋਇਆ, ਭੱਜਿਆ ਗਿਆ ਆਪਦੀ ਮਾਂ ਕੋਲ। ਮਾਂ ਕੋਲ ਜਾ ਕੇ ਉਹਨੂੰ ਕਹਿੰਦਾ ਵੀ ਗਾਹਾਂ ਮਾਂ ਬੈਠੀ ਰੋ ਰਹੀ ਹੈ ਵੀ ਇਹਨੇ ਹੋਰ ਵਿਆਹ ਕਰਾ ਲਿਆ, ਸਾਡੀ ਤਾਂ ਹੁਣ ਗਈ ਕਦਰ, ਮੇਰੇ ਤਾਂ ਬੱਚੇ ਦਾ ਪਤਾ ਨਹੀਂ ਕੀ ਬਣੂਗਾ। ਉਹ ਟੈਨਸ਼ਨ 'ਚ ਬੈਠੀ ਹੈ, ਫਿਕਰਾਂ 'ਚ। ਤਾਂ ਉਹਨੂੰ ਕਹਿੰਦਾ ਮਾਂ ਤੂੰ ਕਿਉਂ ਰੋਂਦੀ ਹੈ? ਉਹ ਕਹਿੰਦੀ ਵੀ ਮੈਂ ਤਾਂ ਰੋਂਦੀ ਹਾਂ ਪੁੱਤ, ਵੀ ਇਹ ਰਾਜੇ ਨੇ ਤਾਂ ਕਰਾ ਲਿਆ ਵਿਆਹ ਹੋਰ, ਵੀ ਹੁਣ ਤੇਰਾ ਇੱਥੇ ਕੋਈ ਨਹੀਂ ਹੈਗਾ, ਨਾ ਕੋਈ ਤੇਰਾ ਮਾਂ ਬਾਪ ਹੈ, ਨਾ ਤੇਰਾ ਕੋਈ ਦਾਦਾ ਦਾਦੀ, ਭੂਆ ਫੂਫੀ, ਤਾਇਆ ਚਾਚਾ, ਤੇਰੇ ਤਾਂ ਕੁਛ ਹੈ ਹੀ ਨਹੀਂ।
ਫਿਰ ਮੁੰਡੇ ਨੇ ਗੱਲ ਦੱਸੀ ਧਰੁਵ ਨੇ, ਕਹਿੰਦਾ ਮਾਂ ਮੈਂ ਮੇਰੇ ਬਾਪ ਦੀ ਗੋਦੀ 'ਚ ਬੈਠਾ ਤੀ ਵੀ ਮੈਨੂੰ ਉਹਨੇ ਰਾਣੀ ਨੇ ਬਾਹਰ ਕੱਢਤਾ ਬਾਂਹ ਫੜ ਕੇ। ਉਹ ਹੋਰ ਫਿਕਰਾਂ 'ਚ ਹੋ ਗਈ। ਉਹ ਕਹਿੰਦੀ ਵੀ ਤੇਰਾ ਤਾਂ ਪੁੱਤ ਹੁਣ ਪਰਮਾਤਮਾ ਹੀ ਹੈ। ਕਹਿੰਦੀ ਵੀ ਇਹ ਹੁਣ ਇੱਥੇ ਕਹਿੰਦੀ ਤੇਰਾ ਕੁਛ ਨਹੀਂ ਹੈਗਾ ਮਹਿਲ 'ਚ, ਤੇਰਾ ਤਾਂ ਸਿਰਫ ਉਹ ਰੱਬ ਹੈ। ਕਹਿੰਦੀ ਉਸੇ ਨੂੰ ਧਿਆਇਆ ਕਰ। ਭਾਈ ਉਹ ਬੱਚੇ ਦੇ ਮਨ 'ਚ ਗੱਲ ਵੜ ਗਈ ਵੀ ਮੇਰੇ ਨਾਲ ਵੀ ਐਂ ਕਰਿਆ ਰਾਣੀ ਨੇ, ਵੀ ਮੇਰੀ ਮਾਂ ਤਾਂ ਸਹੀ ਕਹਿੰਦੀ ਹੈ। ਉਹ ਤਾਂ ਜੀ ਘਰੋਂ ਭੱਜ ਗਿਆ। ਭੱਜਿਆ ਹੋਇਆ ਘਰੋਂ ਤਾਂ ਰਾਜੇ ਨੂੰ ਇਤਲਾਹ ਮਿਲ ਗਈ ਵੀ ਤੇਰਾ ਮੁੰਡਾ ਸ਼ਹਿਰ ਤੋਂ ਬਾਹਰ ਭੱਜਿਆ ਜਾ ਰਿਹਾ ਸੀ, ਸ਼ਹਿਰ ਟੱਪ ਗਿਆ। ਤਾਂ ਰਾਜੇ ਨੇ ਬੰਦੇ ਭੇਜੇ, ਕਾਹਨੂੰ ਆਉਂਦਾ ਮੁੜਦਾ ਮੁੰਡਾ, ਕਹਿੰਦਾ ਮੈਂ ਜਾਂਦਾ ਨਹੀਂ। ਤਾਂ ਜਦੋਂ ਮੁੰਡਾ ਗਿਆ ਜਾਂਦਾ ਜੀ, ਤੁਰ ਤੁਰ ਜਾਂਦਾ, ਤਾਂ ਉਹਨੂੰ ਨਾਰਦ ਮੁਨੀ ਮਿਲਿਆ। ਨਾਰਦ ਮੁਨੀ ਕਹਿੰਦਾ ਤੂੰ ਕਿੱਥੇ ਜਾਂਦਾ? ਉਹ ਕਹਿੰਦਾ ਮੈਂ ਪਰਮਾਤਮਾ, ਕਹਿੰਦਾ ਵੀ ਆਹ ਗੱਲ ਐਂ ਹੋ ਗਈ, ਮੇਰੀ ਮਾਂ ਕਹਿੰਦੀ ਹੈ ਵੀ ਹੁਣ ਤੇਰਾ ਪਰਮਾਤਮਾ ਹੈ, ਕਹਿੰਦਾ ਹੁਣ ਮੈਂ ਪਰਮਾਤਮਾ ਦੇ ਕੋਲ ਹੀ ਜਾਂਦਾ। ਉਹਨੇ ਬਹੁਤ ਸਮਝਾਇਆ ਨਾਰਦ ਮੁਨੀ ਨੇ ਵੀ ਤੂੰ ਨਾ ਜਾ, ਜੰਗਲ ਨੇ, ਉਹਨੇ ਡਰਾਇਆ, ਇੱਥੇ ਤਾਂ ਸੱਪ ਨੇ, ਇੱਥੇ ਸ਼ੇਰ ਬਘਿਆੜ ਨੇ, ਤੈਨੂੰ ਖਾ ਜਾਣਗੇ। ਉਹ ਕਹਿੰਦਾ ਨਾ, ਮੇਰਾ ਪਰਮਾਤਮਾ, ਕਹਿੰਦਾ ਮੇਰੇ ਮੈਨੂੰ ਕਿਵੇਂ ਖਾ ਜਾਣਗੇ। ਭਾਈ ਉਹ ਨਾ ਮੰਨਿਆ ਤਾਂ ਨਾਰਦ ਮੁਨੀ ਕਹਿੰਦਾ ਚੰਗਾ ਤੂੰ ਇਸ ਦਿਸ਼ਾ ਵੱਲ ਵਗ ਜਾ, ਕਹਿੰਦਾ ਉੱਥੇ ਇੱਕ ਜਾ ਕੇ ਕਹਿੰਦਾ ਤੈਨੂੰ ਮਿਲੂਗੀ ਕੁਟੀਆ, ਉੱਥੇ ਕਹਿੰਦਾ ਬਹਿ ਕੇ ਧਿਆ ਲਈ ਤੂੰ ਪਰਮਾਤਮਾ ਨੂੰ, ਕਹਿੰਦਾ ਨਾਲੇ ਉੱਥੇ ਤੈਨੂੰ ਕਹਿੰਦਾ ਜਦੋਂ ਤੂੰ ਬੋਲਿਆ ਕਰੇਂਗਾ ਵੀ ਮੈਂ ਖਾਣਾ ਖਾਣਾ ਹੈ, ਕੋਈ ਵੀ ਚੀਜ਼ ਮੰਗਾਈ, ਕਹਿੰਦਾ ਤੇਰੇ ਮੂਹਰੇ ਹਾਜ਼ਰ ਹੋ ਜਾਇਆ ਕਰੂ, ਬਸ ਤੂੰ ਕਹਿ ਦਿਆ ਕਰੀ ਵੀ ਮੈਂ ਆਹ ਚੀਜ਼ ਲੈਣੀ ਹੈ। ਚਲੋ ਜੀ, ਉਹ ਕਹਿੰਦਾ ਠੀਕ ਹੈ ਭਾਈ। ਮੁੰਡਾ ਵਗ ਗਿਆ ਉੱਥੇ ਕੁਟੀਆ 'ਚ ਵਗ ਗਿਆ ਜਿੱਥੇ ਉਹਨੇ ਦੱਸਿਆ ਉਸੇ ਰਸਤੇ। ਤਾਂ ਉੱਥੇ ਜਪ ਤਪ ਕਰਿਆ, ਬੈਠ ਕੇ ਭਗਤੀ ਕਰੀ। ਭੁੱਖ ਲੱਗਿਆ ਕਰੇ ਨਾ ਲੱਗਿਆ ਕਰੇ ਤਾਂ ਖਾਣਾ ਮੰਗਾ ਲਿਆ ਕਰੇ, ਕਹਿ ਦਿਆ ਕਰੇ ਮੈਨੂੰ ਰੋਟੀ ਭੋਜਨ ਆ ਜੇ, ਥਾਲ ਲੱਗ ਕੇ ਆ ਜਿਆ ਕਰੇ। ਚਲੋ ਉਹਨੇ ਕੀ ਭਾਈ ਫਿਰ ਉਹਨੇ ਉੱਥੇ ਇੰਨਾ ਚਿਰ ਭਗਤੀ ਕਰੀ ਨਾ ਬੈਠ ਕੇ ਮੁੰਡੇ ਨੇ, ਮਨ ਤਨ ਸਾਰਾ ਪਰਮਾਤਮਾ 'ਚ ਲਾਤਾ ਆਪਦਾ। ਤਾਂ ਜਦੋਂ ਪਰਮਾਤਮਾ ਨੇ ਦੇਖਿਆ, ਫਿਰ ਰੱਬ ਖੁਦ ਉੱਤਰ ਕੇ ਆਇਆ। ਉਹਨੂੰ ਕਹਿੰਦਾ ਵੀ ਮੈਂ ਤੇਰੀ ਭਗਤੀ ਤੋਂ ਬੱਚਾ ਬਹੁਤ ਖੁਸ਼ ਹਾਂ, ਵੀ ਤੈਂ ਇੰਨੀ ਸੇਵਾ ਭਾਵਨਾ ਦੇ ਨਾਲ ਇੰਨੀ ਲੀਨਤਾ ਤੇਰੀ ਭਗਤੀ ਦੇ ਵਿੱਚ, ਤੂੰ ਤਾਂ ਇੱਕ ਮਿੱਕ ਹੋ ਗਿਆ ਮੇਰੇ ਨਾਲ, ਵੀ ਤੂੰ ਇਸ ਦੁਨੀਆ ਇਹ ਦੁਨੀਆ ਤੇਰੇ ਕਾਬਲ ਨਹੀਂ ਹੈਗੀ। ਹੁਣ ਤੂੰ ਧਰੁਵ ਹੈ, ਕਹਿੰਦਾ ਤੂੰ ਧਰੂ ਤਾਰਾ ਬਣ ਕੇ ਚਮਕੇਂਗਾ, ਕਹਿੰਦਾ ਇਸ ਦੁਨੀਆ 'ਤੇ, ਕਹਿੰਦਾ ਹੁਣ ਤੂੰ ਤਾਰਾ ਬਣ ਜਾ। ਉਦੋਂ ਫਿਰ ਭਗਵਾਨ ਨੇ ਉਸ ਬੱਚੇ ਨੂੰ ਤਾਰਾ ਬਣਾਇਆ, ਜਿਹਨੂੰ ਆਪਾਂ ਧਰੂ ਤਾਰਾ ਕਹਿੰਦੇ ਹਾਂ। ਇਹ ਉਹ ਰਾਜੇ ਦਾ ਬੇਟਾ ਸੀ। ਅੱਗੇ ਮੈਂ ਵੀ ਸੁਣਦੀ ਹੁੰਦੀ ਵੀ ਇੱਕ ਬੱਚੇ ਤੋਂ ਧਰੂ ਤਾਰਾ ਬਣਿਆ ਛੋਟੇ ਹੁੰਦੇ। ਉਦੋਂ ਇੰਨੀ ਜਾਣਕਾਰੀ ਨਹੀਂ ਹੁੰਦੀ, ਉਦੋਂ ਸਗੋਂ ਹੱਸਦੇ ਹੁੰਦੇ ਵੀ ਲੈ ਝੂਠ ਬੋਲਦੇ ਨੇ, ਪਰ ਇਹ ਝੂਠ ਨਹੀਂ, ਇਹ ਸੱਚਾਈ ਹੈ। ਧਰੂ ਤਾਰਾ ਜਨਮ ਉਹਦਾ ਐਂ ਹੋਇਆ ਸੀ, ਬਿਲਕੁਲ ਰਾਜੇ ਦਾ ਬੱਚਾ ਸੀ, ਮਾਂ ਦੇ ਕਹੇ ਤੋਂ ਭਗਤੀ 'ਚ ਗਿਆ ਅਤੇ ਧਰੂ ਤਾਰਾ ਭਗਤੀ ਕਰਕੇ ਪ ਪਰਮਾਤਮਾ ਦੇ ਨਾਲ ਲਿਵ ਲਾ ਕੇ ਧਰੂ ਤਾਰਾ ਬਣ ਗਿਆ। ਸੋ ਮਨ ਤਨ ਨਾਲ ਆਪਾਂ ਸੱਚੇ ਦਿਲ ਨਾਲ ਭਗਤੀ ਕਰਦੇ ਹਾਂ, ਉਹ ਫਿਰ ਨਿਫਲ ਨਹੀਂ ਜਾਂਦੀ। ਧੰਨਵਾਦ ਜੀ।